ਸੁਪਨਿਆਂ ਦੀ ਉਡਾਣ। ਪਿੰਡ ਖੇੜਾ ਅਤੇ ਅੰਮ੍ਰਿਤਸਰ ਦਾ ਇੱਕ ਸਾਹਿਤਕ ਸੰਮੇਲਨ। ਸਿਮਰਨ ਅਰਜੁਨ ਦੀ ਪ੍ਰੇਰਣਾ ਨਾਲ ਆਪਣੀਆਂ ਕਵਿਤਾਵਾਂ ਨੂੰ ਅੰਮ੍ਰਿਤਸਰ ਵਿੱਚ ਹੋਣ ਵਾਲੇ ਇੱਕ ਸਾਹਿਤਕ ਸੰਮੇਲਨ ਵਿੱਚ ਭੇਜਦੀ ਹੈ। ਉਸ ਦੀ ਇੱਕ ਕਵਿਤਾ "ਸੁਪਨਿਆਂ ਦੀਆਂ ਪਰਵਾਜ਼ਾਂ" ਨੂੰ ਸੰਮੇਲਨ ਵਿੱਚ ਪੜ੍ਹਨ ਲਈ ਚੁਣਿਆ ਜਾਂਦਾ ਹੈ। ਅਰਜੁਨ, ਜੋ ਹੁਣ ਸਿਮਰਨ ਦੇ ਸੁਪਨਿਆਂ ਦਾ ਸਮਰਥਕ ਬਣ ਚੁੱਕਾ ਹੈ, ਉਸ ਨੂੰ ਸੰਮੇਲਨ ਵਿੱਚ ਜਾਣ ਲਈ ਉਤਸ਼ਾਹਿਤ ਕਰਦਾ ਹੈ, ਪਰ ਸਿਮਰਨ ਦੇ ਪਿਤਾ ਜਸਵੰਤ ਸਿੰਘ ਉਸ ਦੀ ਸ਼ਾਦੀ ਮਨਪ੍ਰੀਤ ਨਾਲ ਤੈਅ ਕਰ ਦਿੰਦੇ ਹਨ। ਸਿਮਰਨ ਨੂੰ ਇੱਕ ਮੁਸ਼ਕਲ ਫ਼ੈਸਲੇ ਦਾ ਸਾਹਮਣਾ ਕਰਨਾ ਪੈਂਦਾ ਹੈ: ਪਰਿਵਾਰ ਦੀ ਇੱਜ਼ਤ ਜਾਂ ਆਪਣੇ ਸੁਪਨਿਆਂ ਦੀ ਉਡਾਣ। ਸਿਮਰਨ ਅਰਜੁਨ ਦੀ ਮਦਦ ਨਾਲ ਛੁਪ ਕੇ ਸੰਮੇਲਨ ਲਈ ਅੰਮ੍ਰਿਤਸਰ ਜਾਣ ਦਾ ਫ਼ੈਸਲਾ ਕਰਦੀ ਹੈ। ਸੰਮੇਲਨ ਵਿੱਚ ਸਿਮਰਨ ਦੀ ਕਵਿਤਾ ਸੁਣ ਕੇ ਸਾਰੇ ਦਰਸ਼ਕ ਮੰਤਰ-ਮੁਗਧ ਹੋ ਜਾਂਦੇ ਹਨ। ਉਸ ਦੀ ਕਵਿਤਾ ਵਿੱਚ ਪਿੰਡ ਦੀਆਂ ਕੁੜੀਆਂ ਦੇ ਸੁਪਨਿਆਂ ਅਤੇ ਸਮਾਜਿਕ ਜ਼ੰਜੀਰਾਂ ਦੀ ਗੱਲ ਹੁੰਦੀ ਹੈ, ਜੋ ਸਾਰਿਆਂ ਦੇ ਦਿਲਾਂ ਨੂੰ ਛੂਹ ਜਾਂਦੀ ਹੈ। ਅਰਜੁਨ ਸਟੇਜ ਦੇ ਪਿੱਛੇ ਸਿਮਰਨ ਦੀ ਹਿੰਮਤ 'ਤੇ ਮਾਣ ਮਹਿਸੂਸ ਕਰਦਾ ਹੈ। ਸੰਮੇਲਨ ਤੋਂ ਬਾਅਦ ਅਰਜੁਨ ਅਤੇ ਸਿਮਰਨ ਅੰਮ੍ਰਿਤਸਰ ਦੇ ਇੱਕ ਪੁਰਾਣੇ ਬਾਗ਼ ਵਿੱਚ ਸੈਰ ਕਰਦੇ ਹਨ। ਅਰਜੁਨ ਸਿਮਰਨ ਨੂੰ ਕਹਿੰਦਾ ਹੈ, "ਤੂੰ ਅੱਜ ਸਿਰਫ਼ ਆਪਣੇ ਲਈ ਨਹੀਂ, ਸਾਰੀਆਂ ਉਹਨਾਂ ਕੁੜੀਆਂ ਲਈ ਜਿੱਤੀ ਏਂ, ਜੋ ਸੁਪਨੇ ਵੇਖਦੀਆਂ ਨੇ।" ਸਿਮਰਨ ਭਾਵੁਕ ਹੋ ਕੇ ਕਹਿੰਦੀ ਹੈ, "ਤੇਰੇ ਬਿਨਾਂ ਮੈਂ ਇਹ ਹਿੰਮਤ ਨਾ ਕਰ ਸਕਦੀ।" ਉਹ ਦੋਵੇਂ ਇੱਕ ਦੂਜੇ ਦੀਆਂ ਅੱਖਾਂ ਵਿੱਚ ਵੇਖਦੇ ਹਨ। ਸਿਮਰਨ ਦੇ ਅੰਮ੍ਰਿਤਸਰ ਜਾਣ ਦੀ ਖ਼ਬਰ ਪਿੰਡ ਵਿੱਚ ਪਹੁੰਚ ਜਾਂਦੀ ਹੈ। ਜਸਵੰਤ ਸਿੰਘ ਗੁੱਸੇ ਵਿੱਚ ਸਿਮਰਨ ਨੂੰ ਘਰ ਵਾਪਸ ਬੁਲਾਉਂਦੇ ਹਨ। ਮਨਪ੍ਰੀਤ ਈਰਖਾ ਵਿੱਚ ਅਰਜੁਨ ਨੂੰ ਪਿੰਡ ਵਿੱਚ ਬਦਨਾਮ ਕਰਨ ਦੀ ਕੋਸ਼ਿਸ਼ ਕਰਦਾ ਹੈ। ਸਿਮਰਨ ਘਰ ਪਰਤਦਿਆਂ ਪਿਤਾ ਦੇ ਸਖ਼ਤ ਸ਼ਬਦ ਸੁਣਦੀ ਹੈ, "ਤੂੰ ਸਾਡੀ ਇੱਜ਼ਤ ਨੂੰ ਮਿੱਟੀ ਵਿੱਚ ਮਿਲਾ ਦਿੱਤਾ।" ਸਿਮਰਨ ਨੂੰ ਅਹਿਸਾਸ ਹੁੰਦਾ ਹੈ ਕਿ ਉਸ ਦੇ ਸੁਪਨੇ ਅਤੇ ਪਿਆਰ ਦੀ ਕੀਮਤ ਉਸ ਨੂੰ ਬਹੁਤ ਵੱਡੀ ਚੁਕਾਉਣੀ ਪੈ ਸਕਦੀ ਹੈ। ਸਿਮਰਨ ਆਪਣੇ ਕਮਰੇ ਵਿੱਚ ਬੈਠੀ ਅਰਜੁਨ ਵੱਲੋਂ ਦਿੱਤੀ ਇੱਕ ਤਸਵੀਰ ਵੇਖਦੀ ਹੈ, ਜਿਸ ਵਿੱਚ ਉਹ ਸੰਮੇਲਨ ਵਿੱਚ ਕਵਿਤਾ ਪੜ੍ਹਦੀ ਨਜ਼ਰ ਆ ਰਹੀ ਹੈ। ਉਸ ਦੀਆਂ ਅੱਖਾਂ ਵਿੱਚ ਹੰਝੂ ਹਨ, ਪਰ ਉਸ ਦੇ ਚਿਹਰੇ 'ਤੇ ਇੱਕ ਅਣਥੱਕ ਇਰਾਦਾ ਵੀ ਹੈ। ਅਰਜੁਨ ਸ਼ਹਿਰ ਵਿੱਚ ਸਿਮਰਨ ਦੀ ਕਵਿਤਾ ਨੂੰ ਇੱਕ ਮੈਗਜ਼ੀਨ ਵਿੱਚ ਪਬਲਿਸ਼ ਕਰਨ ਦੀ ਤਿਆਰੀ ਕਰਦਾ ਹੈ, ਇਹ ਸੋਚਦਿਆਂ ਕਿ ਉਹ ਸਿਮਰਨ ਦੇ ਸੁਪਨਿਆਂ ਨੂੰ ਹਕੀਕਤ ਵਿੱਚ ਬਦਲਣ ਵਿੱਚ ਮਦਦ ਕਰੇਗਾ। ਸਿਮਰਨ ਕੀ ਚੁਣੇਗੀ, ਪਰਿਵਾਰ ਦੀ ਇੱਜ਼ਤ ਜਾਂ ਆਪਣੇ ਪਿਆਰ ਅਤੇ ਸੁਪਨਿਆਂ ਨੂੰ? ਜਾਣਦੇ ਹਾਂ ਜੀ ਅਗਲੇ ਭਾਗ ਵਿੱਚ।